ਗੁਰਦਾਸਪੁਰ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ, ਜਿੱਥੇ ਦੇਸ਼ ਭਗਤੀ, ਸ਼ਹਾਦਤ ਅਤੇ ਅਟਲ ਸਰਧਾ ਦੀ ਅਨੋਖੀ ਮਿਸਾਲ ਪੇਸ਼ ਕਰਦੀ ਹੈ। ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਨਿਆੜ ਵਿੱਚ ਕਾਰਗਿਲ ਜੰਗ ਦੇ ਸ਼ਹੀਦ ਰਣਬੀਰ ਸਿੰਘ ਦੀ ਯਾਦ ਵਿੱਚ ਉਸ ਦੇ ਪਰਿਵਾਰ ਵੱਲੋਂ ਇੱਕ ਵਿਲੱਖਣ ਮੰਦਰ ਤਿਆਰ ਕੀਤਾ ਗਿਆ ਹੈ, ਜਿੱਥੇ ਹਰ ਰੋਜ਼ ਸਵੇਰੇ ਅਤੇ ਸ਼ਾਮ ਨਿਯਮਤ ਤੌਰ ਤੇ ਪਾਠ ਪੂਜਾ ਕੀਤੀ ਜਾਂਦੀ ਹੈ। ਅਕਸਰ ਆਮ ਤੌਰ ਤੇ ਅਸੀਂ ਮੰਦਰਾਂ ਵਿੱਚ ਦੇਵੀਆਂ ਦੇਵਤਿਆਂ ਦੀ ਪੂਜਾ ਕਰਦੇ ਹੋਏ ਤਾਂ ਦੇਖਿਆ ਹੋਵੇਗਾ, ਪਰ ਪਿੰਡ ਪਨਿਆੜ ਵਿੱਚ ਸ਼ਹੀਦ ਰਣਬੀਰ ਸਿੰਘ ਦੇ ਪਰਿਵਾਰ ਨੇ ਆਪਣੇ ਸੁਪੁੱਤਰ ਨੂੰ ਪਰਮਾਤਮਾ ਦਾ ਦਰਜਾ ਦਿੰਦੇ ਉਸ ਦੀ ਮੂਰਤੀ ਮੰਦਰ ਵਿੱਚ ਸਥਾਪਿਤ ਕੀਤੀ ਹੈ। ਸਾਲ 1999 ਦੀ ਕਾਰਗਿਲ ਜੰਗ ਦੇ ਦੌਰਾਨ ਭਾਰਤੀ ਫੌਜ ਵਿੱਚ ਤਾਇਨਾਤ ਰਣਬੀਰ ਸਿੰਘ ਨੇ ਚਰਮ ਪਹਾੜੀ ਖੇਤਰ ਵਿੱਚ ਬੈਰੀ ਨਾਲ ਮੁਕਾਬਲਾ ਕਰਦਿਆਂ ਦੇਸ਼ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ। ਇਹ ਮੰਦਰ ਪਿੰਡ ਪਨਿਆੜ ਵਿਖੇ ਗੈਸ ਏਜੰਸੀ ਦੇ ਨੇੜੇ ਬਣਾਇਆ ਗਿਆ ਹੈ, ਜਿੱਥੇ ਸ਼ਹੀਦ ਦੀ ਤਸਵੀਰ ਨੂੰ ਫੁੱਲਾਂ ਦੀਆਂ ਮਾਲਾਵਾਂ ਅਤੇ ਧੂਪ ਦੀਪਾਂ ਨਾਲ ਸਜਾਇਆ ਜਾਂਦਾ ਹੈ। ਪਰਿਵਾਰ ਮੁਤਾਬਕ ਇਹ ਥਾਂ ਉਹਨਾਂ ਲਈ ਆਤਮਿਕ ਸਹਾਰਾ ਹੈ ਅਤੇ ਨਾਲ ਹੀ ਨਵੀਂ ਪੀੜ੍ਹੀ ਨੂੰ ਦੇਸ਼ ਭਗਤੀ ਦਾ ਸੰਦੇਸ਼ ਵੀ ਦਿੰਦਾ ਹੈ। ਇਸ ਸੰਬੰਧੀ ਸ਼ਹੀਦ ਦੇ ਬੇਟੇ ਰਾਹੁਲ ਮਨਾਸ ਨੇ, ਜੋ ਆਪਣੇ ਪਿਤਾ ਦੀ ਸ਼ਹਾਦਤ ਤੋਂ ਕਰੀਬਨ 3 ਮਹੀਨੇ ਬਾਅਦ ਉਹਨਾਂ ਦਾ ਜਨਮ ਹੋਇਆ ਸੀ, ਉਹ ਕਹਿੰਦੇ ਹਨ ਕਿ ਉਹਨਾਂ ਦਾ ਇਹ ਮੰਦਰ ਆਪਣੇ ਪਿਤਾ ਨੂੰ ਭਗਵਾਨ ਮੰਨਦੇ ਹਨ ਅਤੇ ਹਰ ਰੋਜ਼ ਉਸ ਤੋਂ ਅਸ਼ੀਰਵਾਦ ਮੰਗਦੇ ਹਨ। ਇਸ ਮੌਕੇ ਸ਼ਹੀਦ ਪਰਿਵਾਰ ਸੁਰੱਖਿਆ ਪ੍ਰੀਸ਼ਦ ਦੇ ਆਗੂ ਰਵਿੰਦਰ ਵਿੱਕੀ ਨੇ ਕਿਹਾ ਕਿ ਇਹ ਮੰਦਰ ਪਿੰਡ ਦੇ ਖੇਤਰ ਲਈ ਮਾਣ ਵਾਲੀ ਗੱਲ ਹੈ ਅਤੇ ਸ਼ਹੀਦਾਂ ਦੀ ਕੁਰਬਾਨੀ ਨੂੰ ਸਦਾ ਯਾਦ ਰੱਖਣ ਦੀ ਪ੍ਰੇਰਣਾ ਦਿੰਦਾ ਹੈ। ਆਓ ਦੇਖਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਨਿਆੜ ਤੋਂ ਪੱਤਰਕਾਰ ਜਸਪਾਲ ਚੰਦਰ ਦੀ LMI TV Punjab ਤੋਂ ਖਾਸ ਰਿਪੋਰਟ।
ਮੇਰਾ ਨਾਮ ਰਾਹੁਲ ਸਿੰਘ ਮਨਹਾਸ ਹੈ। ਮੈਂ ਸ਼ਹੀਦ ਲੈਂਸ ਨਾਇਕ ਰਣਵੀਰ ਸਿੰਘ, ਜਿਹੜੇ ਕਾਰਗਿਲ ਵਾਰ 'ਚ ਸ਼ਹੀਦ ਹੋਏ ਸੀਗੇ 99 'ਚ, ਉਹਨਾਂ ਦਾ ਬੇਟਾ। ਮੇਰਾ ਬਰਥ ਪਾਪਾ ਦੀ ਸ਼ਹਾਦਤ ਤੋਂ 3 ਮਹੀਨੇ ਬਾਅਦ ਹੋਇਆ ਸੀਗਾ ਤੇ ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਹੈ ਜਦੋਂ ਅਸੀਂ ਇਸ ਮੰਦਿਰ ਦੇ ਵਿੱਚ ਮੱਥਾ ਟੇਕਦੇ ਹਾਂ ਔਰ ਇਸ ਮੰਦਿਰ ਦੇ ਵਿੱਚ ਦੀਪਕ ਜਲਾਉਂਦੇ ਹਾਂ। ਹਰ ਸਾਲ ਇਸ ਮੰਦਿਰ ਦੇ ਨਾਮ ਤੇ ਜਿਸ ਦਿਨ ਪਾਪਾ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ, ਹਰ ਸਾਲ ਲੰਗਰ ਲੱਗਦਾ ਆ ਔਰ ਕੋਈ ਵੀ ਇੱਥੋਂ ਬਿਨਾਂ ਮੱਥਾ ਟੇਕ ਕੇ ਨਹੀਂ ਜਾਂਦਾ, ਸਾਰੇ ਨਤਮਸਤਕ ਹੋ ਕੇ ਜਾਂਦੇ ਨੇ। ਔਰ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਕਿ ਮੇਰੇ ਪਾਪਾ ਨੇ ਦੇਸ਼ ਲਈ ਬਹੁਤ ਜ਼ਿਆਦਾ ਵੱਡੀ ਕੁਰਬਾਨੀ ਕੀਤੀ ਹੋਈ ਹੈ। ਮੈਂ ਪਾਪਾ ਆਪਣੇ ਰੀਅਲ 'ਚ ਤਾਂ ਨਹੀਂ ਦੇਖ ਸਕਿਆ ਔਰ ਇਸ ਪ੍ਰਤਿਮਾ ਜਿਹੜੀ ਲੱਗੀ ਹੋਈ ਹੈ, ਇਸੇ ਅਕੋਰਡਿੰਗ ਤੋਂ, ਇਸੇ ਫੇਸ ਤੋਂ ਆਪਣੇ ਪਾਪਾ ਨੂੰ ਦੇਖਦਾ, ਇਸੇ ਮੂਰਤੀ ਤੋਂ। ਹਾਂਜੀ, ਜਿੱਦਾਂ ਬਾਕੀ ਲੋਕ ਆ, ਜਿੱਦਾਂ ਜੋ ਵੀ ਰੋਡ ਤੋਂ ਜਾਂਦੇ ਆ, ਉਹ ਇੱਕ ਵਾਰ ਜ਼ਰੂਰ ਮੱਥਾ ਟੇਕਦੇ ਆ। ਮਤਲਬ ਕਿ ਲੰਘਦੇ ਵੜਦੇ ਜਿੱਦਾਂ ਵੀ ਜਾਂਦੇ ਆ, ਜ਼ਰੂਰ ਮੱਥਾ ਟੇਕਦੇ। ਔਰ ਜਿੰਨੇ ਵੀ ਐਕਸ ਸਰਵਿਸਮੈਨ ਆ ਔਰ ਜਿੰਨੇ ਜਿਹੜੇ ਸਰਵਿਸ ਸਾਡੀ ਫੋਰਸਿਸ ਆ, ਉਹ ਹਮੇਸ਼ਾ ਸਲੂਟ ਕਰਕੇ ਜਾਂਦੇ ਆ। ਇਹ ਮੈਂ ਹੁਣ ਤੋਂ ਨਹੀਂ, ਮੈਂ ਛੋਟੇ ਹੁੰਦੇ ਤੋਂ ਦੇਖ ਰਿਹਾ। ਮੈਂ ਇਸ ਸਟੈਚੂ ਨੂੰ ਇੱਕ ਆਈਕਨ ਮੰਨਦਾ, ਆਪਣਾ ਫਾਦਰ ਸਾਹਿਬ ਨੂੰ ਇੱਕ ਆਈਕਨ ਮੰਨਦਾ ਕਿ ਮੈਨੂੰ ਅੱਜ ਤੱਕ ਜੇ ਮੈਂ ਸਹੀ ਰਿਹਾ ਤੇ ਮੈਂ ਆਪਣੇ ਪਾਪਾ ਦੇ ਜੋ ਬਲੀਦਾਨ ਦਿੱਤਾ ਹੋਇਆ ਉਹਦੇ ਕਰਕੇ ਸਹੀ ਰਿਹਾ, ਕਿਉਂਕਿ ਇੱਕ ਜਦੋਂ ਤੁਹਾਡੇ ਫਾਦਰ ਸਾਹਿਬ ਨੇ ਏਡੀ ਵੱਡੇ ਬਲੀਦਾਨ ਦਿੱਤਾ ਹੋਇਆ ਤੇ ਇੱਕ ਸਹੀ ਰਸਤੇ ਚੱਲਣਾ, ਇਹੀ ਮੇਰੇ ਲਈ ਬਹੁਤ ਵੱਡੀ ਗੱਲ ਆ। ਔਰ ਮੇਰੇ ਲਈ ਜਿੰਨਾ ਹੋ ਸਕੇਗਾ, ਜੋ ਹੋ ਸਕੇਗਾ, ਮੈਂ ਦੇਸ਼ ਦੀ ਸੇਵਾ ਲਈ ਕਰੂੰਗਾ।
आप जहाँ पे खड़े हो, ये एक मंदिर है एक ऐसे कारगिल योद्धा का, जिन्होंने 16 जून 1999 को कारगिल की पहाड़ियों पे अपनी वीरता का परचम फहराते हुए, तिरंगा फहराते हुए अपना सुप्रीम सैक्रिफाइस दे दिया और मरणोपरांत उनकी वीरता को देखते हुए सरकार द्वारा उन्हें सेना मेडल से सम्मानित किया गया। 13 जैक लाई यूनिट के वो, जैक राइफल यूनिट के वो योद्धा, जिस यूनिट का नाम परमवीर चक्र विजेता कैप्टन विक्रम बत्रा के साथ जुड़ा है, ये उसी टीम के सदस्य थे और उनके बलिदान के बाद आज जो मंदिर देख रहे हो, परिवार ने उनकी शहादत को अपनी इबादत माना, जहां सुबह शाम जो है दीपक प्रज्वलित होता है, सारे माथा टेकते हैं जितने भी लोग यहाँ से निकलते हैं, क्योंकि शहीद एक सच्चा संत सिपाही होता है, जिनकी कोई जात, कोई मजहब, कोई धर्म नहीं होता, उनका एक ही धर्म होता है, इंसानियत। और उस इंसानियत की हिफाजत करते हुए वो अपना बलिदान देकर देशवासियों को जो संदेश दे जाता है कि खुश रहो अहले वतन, अब हम तो सफ़र करते हैं, अब हम तो सफ़र करते हैं। देश अपना गणतंत्र दिवस मनाने जा रहा है और उस गणतंत्र को कायम रखने हेतु ऐसे योद्धाओं ने अपना बलिदान देकर वीरता के इतिहास रचे हैं, इसलिए इन्हें एक सच्चा संत सिपाही कहा जाता है। सो यहाँ से जितने भी लोग गुजरते हैं, इस मंदिर से माथा टेकते हैं। लोगों की मान्यता है कि भगवान से पहले इनके चरणों में माथा टेकने से लोगों की मन्नतें पूरी होती हैं। सो कारगिल युद्ध, जिसमें भारतीय सेना के शौर्य को सारे विश्व ने सराहा, पूरे हिंदुस्तान के अंदर अगर उस युद्ध में 527 सैनिक शहीद हुए, शहीदों की भूमि जिला गुरदासपुर ने अपने आठ सैनिक उस युद्ध में जो है कुर्बान कर दिए। और 13 जैक राइफल यूनिट, जिसका गौरवशाली इतिहास है, जिस यूनिट ने सबसे ज्यादा वीरता पदक, 40 के करीब गैलेंट्री अवार्ड जो है उस युद्ध में जीते। और जिस तरीके से लांस नायक रणवीर सिंह ने उन कारगिल की बर्फीली चोटियों पे दुश्मन को, पाकिस्तानी सेना को मारते हुए अपने कमांडर कैप्टन विक्रम बत्रा की शहादत का बदला लिया, उनके शौर्य के समक्ष आज सारा देश नतमस्तक है। तो एक बार फिर मैं इस योद्धा की चरणों में शत शत नमन करता हूं ये योद्धा देश के गौरव हैं, देश की भावी पीढ़ी के लिए एक रोल मॉडल का काम करते हैं। इसलिए समय समय पर स्कूलों के बच्चे भी यहाँ पे आते हैं, नतमस्तक होते हैं यहाँ पे आके, और जो लोग यहाँ से गुजरते हैं, वो यहाँ से माथा टेक के ही अपनी मन्नतें यहाँ से मांगते हैं और मन्नतें पूरी होती हैं, क्योंकि भगवान का मंदिर है, मंदिर में भगवान की मूर्ति होती है, लेकिन इन शहीद परिवारों ने इन्हें अपना भगवान माना है और इस मंदिर के अंदर जो है उनकी प्रतिमा सुशोभित है, जिन्हें सुबह शाम जिनकी पूजा की जाती है।